ਪਿੰਡ ਦੇਹੜਕਾ ਵਿਖੇ ਪਿੰਡ ਦੇਹੜਕਾ ਦੀ ਉੱਘੀ ਸਮਾਜ ਸੇਵਿਕਾ ਬੀਬੀ ਮਨਜੀਤ ਕੌਰ ਨੇ ਅੱਜ ਧੀਆਂ ਦੀ ਲੋਹੜੀ ਮਨਾ ਕੇ ਲੜਕੇ ਤੇ ਲੜਕੀਆਂ ਵਿਚਕਾਰ ਲੋਕ ਮਨਾਂ ਵਿੱਚ ਪਏ ਫਰਕ ਨੂੰ ਖਤਮ ਕਰਨ ਦਾ ਸੰਦੇਸ਼ ਦਿੱਤਾ। ਜ਼ਿਕਰਯੋਗ ਹੈ ਕਿ ਉਹ ਪਿਛਲੇ ਸਾਲ ਵੀ ਉਹਨਾਂ ਨੇ ਲੜਕੀਆਂ ਦੀ ਲੋਹੜੀ ਮਨਾਈ ਸੀ ਤੇ ਇਸ ਵਾਰ ਵੀ ਉਹਨਾਂ ਨੇ ਲੜਕੀਆਂ ਦੀ ਲੋਹੜੀ ਮਨਾਈ। ਉਹਨਾਂ ਵੱਲੋਂ ਪਿਛਲੇ ਸਾਲ ਵੀ ਧੂਮਧਾਮ ਨਾਲ ਲੋਹੜੀ ਮਨਾਈ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਾਰ ਉਹਨਾਂ ਨੇ ਬਾਬਾ ਰਵਿਦਾਸ ਭਗਤ ਦੀ ਫੁਲਵਾੜੀ ਦੀਆਂ ਧੀਆਂ ਦੀ ਲੋਹੜੀ ਦਾ ਗੁਰਦੁਆਰਾ ਬਾਬਾ ਰਵਿਦਾਸ ਭਗਤ ਵਿਖੇ ਸਮਾਗਮ ਕੀਤਾ।
ਮੈਂ ਮਨਜੀਤ ਕੌਰ ਡੇੜਕਾ। ਅਸੀਂ ਅੱਜ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ।
ਉਹਨਾਂ ਨੇ ਇਸ ਮੌਕੇ ਸੱਤ ਧੀਆਂ ਨੂੰ ਵਿਸ਼ੇਸ਼ ਤੌਰ ਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈਆਂ ਵੀ ਦਿੱਤੀਆਂ।
ਮੇਰੇ ਵੱਲੋਂ, ਮੇਰੇ ਨਗਰ ਵੱਲੋਂ, ਮੇਰੇ ਪਿੰਡ ਦੇ ਜਸਵਿੰਦਰ ਸਿੰਘ ਸ਼ਿੰਦਾ, ਸਰਪੰਚ ਕਰਮਜੀਤ ਸਿੰਘ ਵੱਲੋਂ, ਪੂਰੀ ਪੰਚਾਇਤ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਆਪ ਦੇ ਪਿੰਡ ਦੇ ਵਿੱਚ ਗੁਰੂ ਰਵਿਦਾਸ ਭਗਤ ਜੀ ਦੇ ਗੁਰਦੁਆਰਾ ਸਾਹਿਬ 'ਚ ਨੰਨੀਆਂ ਬੱਚੀਆਂ ਦੀ ਲੋਹੜੀ ਮਨਾ ਰਹੇ ਹਾਂ। ਤੇ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਨਗਰ ਦੇ ਵਿੱਚ ਇੱਕੀ ਲੜਕਿਆਂ ਨੇ ਜਨਮ ਲਿਆ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਛੋਟੇ ਨੰਨੀਆਂ ਜਾਨਾਂ ਜੀ ਆਇਆਂ ਆਖਦੇ ਆ। ਤੇ ਸਾਡੇ ਨਗਰ ਦੇ ਵਿੱਚ ਦਸ ਲੜਕੀਆਂ ਨੇ ਜਨਮ ਲਿਆ। ਤੁਸੀਂ ਸਾਰੇ ਰਲ ਮਿਲ ਕੇ ਵਾਹਿਗੁਰੂ ਅੱਗੇ ਅਰਦਾਸ ਕਰੋ, ਮੇਰੇ ਨਾਲ ਲੱਗੋ ਤੇ ਵਾਹਿਗੁਰੂ ਸਾਨੂੰ ਲੜਕੀਆਂ ਦੀ ਵੱਧ ਤੋਂ ਵੱਧ ਬਖਸ਼ਿਸ਼ ਕਰਨ। ਜੇ ਲੜਕਿਆਂ ਦੀ ਪੈਦਾਇਸ਼ ਜ਼ਿਆਦਾ ਨਹੀਂ ਹੋ ਸਕਦੀ ਤਾਂ ਲੜਕਿਆਂ ਦੇ ਬਰਾਬਰ ਤਾਂ ਹੋਣੀ ਚਾਹੀਦੀ ਆ। ਇਹ ਤੁਸੀਂ ਸਾਰੇ ਹੀ ਅਰਦਾਸਾਂ ਕਰੋ, ਪਰਮਾਤਮਾ ਤੋਂ ਮੰਗ ਰੱਖੋ, ਲੜਕੀਆਂ ਜਨਮ ਲੈਣ, ਅਸੀਂ ਲੜਕੀਆਂ ਦੀਆਂ ਲੋਹੜੀਆਂ ਮਨਾਈਏ, ਉਹਨਾਂ ਦੇ ਜਨਮ ਤੇ ਸਿਹਰੇ ਬੰਨੀਏ ਤੇ ਇਹ ਅੱਗੇ ਵੰਸ਼ ਚੱਲਦੇ ਰਹਿਣ, ਕਿਉਂਕਿ ਵੰਸ਼ ਤਾਂ ਲੜਕੀਆਂ ਨੇ ਚਲਾਉਣੇ ਹੁੰਦੇ ਆ, ਨਾ ਕਿ ਲੜਕਿਆਂ ਨੇ। ਸੁੱਖ ਵੀ ਲੜਕੀਆਂ ਨੇ ਹੀ ਦੇਣੇ ਹੁੰਦੇ ਆ ਮਾਂ-ਬਾਪ ਨੂੰ, ਨਾ ਕਿ ਲੜਕਿਆਂ ਨੇ। ਠੀਕ ਆ, ਲੜਕੇ ਸਾਡੀ ਇੱਕ ਸੋਚ ਆ, ਅਸੀਂ ਕਹਿੰਦੇ ਆ ਵੀ ਲੜਕੇ ਪੈਦਾ ਹੋਣ, ਠੀਕ ਆ, ਲੜਕੇ ਜੱਗ ਜਿਉਂਦੇ ਰਹਿਣ, ਉਹਨਾਂ ਦੀ ਸਾਂਝ ਆ, ਉਹਨਾਂ ਨਾਲ ਸਾਡੀ ਸਾਂਝ ਆ, ਪਰ ਸਾਨੂੰ ਲੜਕੀਆਂ ਦੀ ਵੀ ਜ਼ਰੂਰਤ ਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੈਨਲ Jeevan De Rang ਦੇਖਦੇ ਸਾਰੇ ਮੇਰੇ ਭੈਣਾਂ ਭਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ। ਅਸੀਂ ਕਈਆਂ ਪਿਛਲੇ ਕਈ ਸਾਲਾਂ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ ਤੇ ਅਸੀਂ ਅੱਜ ਵੀ ਧੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ। ਮੁੰਡੇ ਕੁੜੀਆਂ ਦਾ ਸਾਂਝਾ ਤਿਉਹਾਰ ਆ ਇਹ। ਅਸੀਂ ਕੁੜੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ। ਅੱਜ ਵੀ ਸ਼ਾਮ ਦਾ ਟਾਈਮ ਰੱਖਿਆ ਸੀ, ਜੋ ਸ਼ਗਨ ਸਕੀਮਾਂ ਸ਼ਾਮ ਨੂੰ ਹੋਣੀ ਆ। ਤੇ ਸਾਡੇ ਨਗਰ ਦੇ ਵਿੱਚ ਡਿਸਪੈਂਸਰੀ ਦੇ ਵਿੱਚ ਸਾਡੀ ਬੇਟੀ ਬੱਚੀਆਂ ਸਮਾਨ ਬੀਬੀ ਜਸਵੀਰ ਕੌਰ ਸੰਨ ਦੋ ਹਜ਼ਾਰ ਸੋਲਾਂ ਤੋਂ ਡਿਊਟੀ ਨਿਭਾ ਰਹੇ ਆ। ਅਸੀਂ ਇਹਨਾਂ ਦੀ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਹਾਂ। ਸਾਨੂੰ ਇਹਨਾਂ ਦੇ ਦੱਸਣ ਤੇ ਪਤਾ ਚੱਲਿਆ ਕਿ ਇਸ ਵਾਰ ਸਾਡੇ ਨਗਰ ਦੇ ਵਿੱਚ ਇੱਕੀ ਲੜਕੇ ਪੈਦਾ ਹੋਏ ਆ। ਇਹ ਪਰਮਾਤਮਾ ਦੀ ਦੇਣ ਆ, ਅਸੀਂ ਇਹਨੂੰ ਸਵੀਕਾਰ ਕਰਦੇ ਹਾਂ। ਤੇ ਦਸ ਬੱਚੀਆਂ ਨੇ ਵੀ ਜਨਮ ਲਿਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਮਾਣ ਸਤਿਕਾਰ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਖੁਸ਼ੀ ਹੋਈ ਆ ਸਾਡੇ ਨਗਰ 'ਚ ਦਸ ਬੱਚੀਆਂ ਪੈਦਾ ਹੋਈਆਂ। ਅਸੀਂ ਅੱਜ ਬੱਚੀਆਂ ਦੀ ਲੋਹੜੀ ਮਨਾਉਣ ਜਾ ਰਹੇ ਹਾਂ ਸ਼ਾਮ ਚਾਰ ਵਜੇ। ਤੇ ਸਾਡੀ ਬੇਟੀ ਜਿਹੜੀ ਜਸਵੀਰ ਕੌਰ ਇੱਥੇ ਡਿਸਪੈਂਸਰੀ ਦੇ ਵਿੱਚ ਡਿਊਟੀ ਨਿਭਾ ਰਹੀ ਆ, ਅਸੀਂ ਉਹਦਾ ਵੀ ਬਣਦਾ ਮਾਣ ਸਤਿਕਾਰ ਉਹਨੂੰ ਦੇਣਾ ਚਾਹੁੰਦੇ ਹਾਂ। ਅੱਜ ਸਾਡੇ ਮਨ 'ਚ ਫੁਰਨ ਆਇਆ ਵੀ ਅਸੀਂ ਆਪ ਦੀਆਂ ਪੋਤੀਆਂ ਉਹਦਾ ਦੀ ਲੋਹੜੀ ਮਨਾਉਣ ਜਾ ਰਹੇ ਹਾਂ, ਤਾਂ ਅਸੀਂ ਜਸਵੀਰ ਕੌਰ ਨੂੰ ਵੀ ਬਣਦਾ ਮਾਣ ਸਤਿਕਾਰ ਦੇਈਏ। ਅਸੀਂ ਜਸਵੀਰ ਕੌਰ ਨੂੰ ਅੱਜ ਸਨਮਾਨਿਤ ਕਰਨ ਜਾ ਰਹੇ ਹਾਂ।
ਹਾਂਜੀ, ਜਸਵੀਰ ਕੌਰ। ਅਸੀਂ ਇਹਦੇ ਕੰਮ ਤੋਂ ਬਹੁਤ ਖੁਸ਼ ਹਾਂ। ਸਾਨੂੰ ਇਸ ਬੱਚੀ ਤੇ ਬਹੁਤ ਮਾਣ ਆ। ਬਹੁਤ ਇੱਜ਼ਤਦਾਰ, ਬਹੁਤ ਇੱਜ਼ਤਦਾਰ ਲੜਕੀ ਹੈ ਜਿਹਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ।
ਸਤਿ ਸ੍ਰੀ ਅਕਾਲ। ਇੱਧਰ ਨੂੰ ਮੂੰਹ ਕਰ ਲਓ।
ਬਹੁਤ ਵਧੀਆ ਸੇਵਾਵਾਂ ਨਿਭਾ ਰਹੀ ਹੈ। ਇਹ ਜਸਵਿੰਦਰ ਸਿੰਘ ਸ਼ਿੰਦਾ ਦੀ ਲਿਖੀ ਹੋਈ ਕਿਤਾਬ ਬਹੁਤ ਹੀ ਸਤਿਕਾਰਯੋਗ ਨੇ। ਇਹ ਕਹਿੰਦੀ ਹਾਂ, ਜਿੰਨੀਆਂ ਵੀ ਲੜਕੀਆਂ ਪੈਦਾ ਹੁੰਦੀਆਂ, ਉਹਨਾਂ ਲੜਕੀਆਂ ਦੀ ਲੋਹੜੀ ਮਨਾਈ ਜਾਵੇ, ਸਿਹਰੇ ਬੰਨੇ ਜਾਣ, ਲੋਹੜੀ ਮਨਾਈ ਜਾਵੇ, ਲੜਕੀਆਂ ਨੂੰ ਬਣਦਾ ਸਤਿਕਾਰ ਦਿੱਤਾ ਜਾਵੇ। ਜਿੰਨੀਆਂ ਲੜਕੀਆਂ ਸਾਡੇ ਡਿਸਪੈਂਸਰੀਆਂ ਦੇ ਵਿੱਚ ਡਿਊਟੀਆਂ ਨਿਭਾ ਰਹੀਆਂ, ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਮਾਣ ਸਤਿਕਾਰ ਦੇਣਾ ਚਾਹੀਦਾ। ਉਹ ਵੀ ਸਾਡੀਆਂ ਬੱਚੀਆਂ ਸਮਾਨ ਆ। ਜੇ ਅਸੀਂ ਨਗਰ ਦੇ ਸਨਮਾਨ ਕਰਾਂਗੇ ਤਾਂ ਫੇਰ ਹੀ ਉਹਨਾਂ ਦਾ ਮਾਣ ਸਨਮਾਨ ਵਧਣਾ।
ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਰਾਜੇ, ਅਹ ਕੀ ਨਾਮ ਆ ਬੱਚੀ ਦਾ? ਚੱਕੋ ਇਹਨੂੰ ਉੱਪਰ। ਕੀ ਨਾਮ ਆ ਤੁਹਾਡਾ? ਸ਼ਗਨ ਹੈ, ਲੋਹੜੀ ਦਾ ਸ਼ਗਨ ਹੈ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ। ਹਾਂਜੀ, ਤੁਸੀਂ, ਤੁਹਾਡਾ ਨਾਮ ਕੀ ਹੈ ਬੱਚੇ? ਹਾਂਜੀ, ਹਰਨਾਜ। ਤੁਹਾਨੂੰ ਲੋਹੜੀ ਦਾ ਸ਼ਗਨ ਹੈ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ। ਹਾਂਜੀ, ਤੁਸੀਂ ਨਾਮ ਕੀ ਆ? ਰੀਤ। ਹਾਂਜੀ, ਲਓ ਆਪਦਾ ਲੋਹੜੀ ਦਾ ਸ਼ਗਨ ਆ, ਤੰਦਰੁਸਤ ਰਹੋ ਪੁੱਤ। ਹਾਂਜੀ, ਤੁਸੀਂ? ਹਰਨੂਰ। ਬੱਚੇ ਰੋਂਦੇ ਕਿਉਂ ਆ? ਆ ਲੋਹੜੀ ਦਾ ਸ਼ਗਨ ਲਓ। ਸ਼ਾਬਾਸ਼, ਬਹੁਤ ਲੰਬੀਆਂ ਉਮਰਾਂ ਹੋਣ ਤੁਹਾਡੀਆਂ। ਲੋਹੜੀ ਬਹੁਤ ਬਹੁਤ ਮੁਬਾਰਕਾਂ ਬੇਟੇ। ਹਾਂਜੀ ਬੇਟੇ, ਤੁਸੀਂ? ਮਨ ਮਨਕ। ਅੱਛਾ ਮਨਕ। ਹਾਂਜੀ, ਸ਼ਗਨ ਲਓ, ਖੁਸ਼ ਰਹੋ ਬੇਟੇ, ਲੋਹੜੀ ਮੁਬਾਰਕ ਬੇਟੇ। ਹਾਂਜੀ, ਤੁਸੀਂ? ਜਪਜੋਤ। ਹਾਂਜੀ ਜਪਜੋਤ ਜੀ, ਸ਼ਗਨ ਫੜੋ ਆਪਦਾ, ਤੰਦਰੁਸਤੀਆਂ ਦੇਵੇ ਪਰਮਾਤਮਾ ਤੁਹਾਨੂੰ। ਲੋਹੜੀ। ਪ੍ਰਭ, ਪ੍ਰਭ ਗੁਣ, ਸ਼ਗਨ ਲਓ ਉਧਰ। ਹੁਣ ਇਹਨੂੰ ਮੋੜ ਕੇ ਤਾਂ ਨਹੀਂ ਲੈ ਕੇ ਜਾਣਾ ਵਾ? ਨਹੀਂ, ਮੈਨੂੰ ਬਹੁਤ ਖੁਸ਼ੀ ਹੋਈ ਆ। ਮਿੰਟੂ, ਮਿੰਟੂ ਮੇਰਾ ਪੁੱਤ ਮੇਰੀ ਸੰਸਥਾ 'ਚ ਮੇਰੇ ਨਾਲ ਜੁੜਿਆ। ਇਹ ਪਹਿਲਾ ਮੈਂਬਰ ਆ ਮੇਰੇ ਨਾਲ ਜੁੜਿਆ, ਠੀਕ ਹੈ। ਪੰਚਾਇਤ ਤਾਂ ਹੈਗੀ ਹੈਗੀ ਸੀ, ਹੁਣੇ ਮੇਰੇ ਨਾਲ ਜੁੜਿਆ, ਠੀਕ ਹੈ।